ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਕਹਿਣ ਨੂੰ ਨਾ ਚਾਹੇ ਭਗਵੰਤ ਮਾਨ ਮਾੜਾ ਵਾ, ਚਾਹੇ ਕੁਛ ਵੀ ਆ, ਮੈਨੂੰ ਪਤਾ ਵੀ ਸਾਰਿਆਂ ਨੂੰ ਮਾੜਾ ਲੱਗਦਾ, ਮੈਨੂੰ ਵੀ ਮਾੜਾ ਲੱਗਦਾ ਬਹੁਤ ਵਿੱਚ ਗੱਲਾਂ ਦਾ, ਵੀ ਬਹੁਤ ਬੇਕਾਰ ਗੱਲਾਂ ਕਰਦਾ। ਤੇ ਪਰ ਜਦੋਂ ਦਾ ਆਇਆ ਵਾ, ਕਿਸਾਨਾਂ ਲਈ ਉਹ ਮਸੀਹਾ ਬਣਿਆ ਹੋਇਆ, ਸਿੱਧੀ ਜਿਹੀ ਦੱਸਾਂ, ਜਾਣੀ ਕਿ ਆਹ ਲਾਈਟ ਵਾਲੇ ਪੱਖੋਂ ਦਾ। ਭਰਾਵਾ, ਲਾਈਟ ਨਾ ਇੰਨੀ ਕੁ ਨਜ਼ਾਰੇਦਾਰ ਲਾਈਟ ਆਉਂਦੀ ਆ। ਬਥੇਰੀਆਂ ਸਰਕਾਰਾਂ ਰਹਿ ਰਹਿ ਚਲੇ ਗਈਆਂ, ਬਥੇਰੀਆਂ ਕਹਿੰਦੀਆਂ ਨੇ ਵੀ ਅਸੀਂ ਆਹ ਕਰਦੇ ਆਂ, ਅਸੀਂ ਉਹ ਕਰਦੇ ਆਂ, ਹਨਾ। ਤੇ ਪਰ ਆਹ ਜਿਹੜੀ ਲਾਈਟ ਵਾਲੀ ਕਮੀ ਪੇਸ਼ੀ ਕੱਢੀ ਹੋਈ ਆ ਨਾ ਭਗਵੰਤ ਮਾਨ ਦੇ ਮੌਕੇ ਦੀ, ਇਹ ਕਿਸੇ ਨੇ ਨਹੀਂ ਕੱਢੀ। ਤੁਸੀਂ ਸਾਰੇ ਜਾਣੇ ਸਾਰੇ ਹੀ ਖੇਤੀ ਕਰਦੇ ਆ, ਆਪਾਂ ਸਾਰਿਆਂ ਨੂੰ ਹੀ ਪਤਾ ਵਾ, ਵੀ ਦੱਸ ਦਿਓ ਜੇ ਕਿਸੇ ਹੋਰ ਨੇ ਕੱਢੀ ਆ, ਹਨਾ। ਸਾਡੇ ਏਰੀਏ 'ਚ ਤਾਂ ਕੱਢਣੀ ਨਹੀਂ ਸੀ ਭਰਾ, ਸਾਡੇ ਏਰੀਏ 'ਚ ਤਾਂ ਸਾਡੇ ਏਰੀਏ ਦੇ ਬੰਦਿਆਂ ਨੇ ਨਹੀਂ ਕਢਵਾ ਹੋਈ ਕਿਸੇ ਤੋਂ, ਠੀਕ ਨਹੀਂ? ਲਾਈਟ ਹੀ ਨਹੀਂ ਸੀ ਆਉਂਦੀ ਹੁੰਦੀ, ਹੰਭ ਜਾਂਦੇ ਸੀ ਇੰਨਾ ਤੇਲ ਫੂਕ ਫੂਕ ਕੇ। ਆ ਦੇਖ ਲਓ, ਕੱਲ੍ਹ ਆਲੂ ਪੱਟੇ ਆ, ਰੌਣੀ ਕਰਦੇ ਆ, 6 ਕਿੱਲੇ ਦਾ ਖੱਤਾ ਵਾ, ਉਹ ਪਰਲਾ ਕਿੱਲਾ ਕੱਲ੍ਹ ਭਰਤਾ, ਆ ਅੱਜ ਭਰਿਆ ਗਿਆ, ਦੋ ਕਿਆਰੇ ਰਹਿ ਗਏ। ਦੱਸੋ ਕਿੰਨੀ ਵਧੀਆ ਫਸਲ ਇੱਕ ਸਾਰ ਬੀਜੀ ਜਾਊ ਜੇ ਆਪਾਂ ਰੌਣੀ ਕਰਕੇ। ਲੇਜ਼ਰ ਕਰਾਹ ਲੱਗਿਆ ਹੈ, ਦੇਖ ਲਓ ਬਿਲਕੁਲ ਪਤਲਾ ਪਤਲਾ ਪਾਣੀ ਖੜਾ, ਛੋਟੇ ਛੋਟੇ ਕਿਆਰੇ ਪਾ ਤੇ, ਛੋਟੇ ਛੋਟੇ ਕਿਆਰੇ ਪਾ ਕੇ ਰੌਣੀ ਕਰਤੀ, ਹਨਾ, ਹੋਈ ਜਾਂਦੀ ਆ। ਐਵੇਂ ਹੀ ਆਉਣਾ ਅੱਜ ਵੀ ਇਹ ਹੁੰਦੀ ਆ ਲਾਈਟ। ਜੇ ਲਾਈਟ ਜਿੰਨੀ ਝੋਨੇ ਦੇ ਵਿੱਚ ਵੀ ਇਹੀ ਗੱਲ ਹੁੰਦੀ ਆ ਕਿ ਜੇ ਲਾਈਟ ਜ਼ਿਆਦੇ ਆਊਗੀ, ਮੋਟਰਾਂ ਘੱਟ ਚੱਲਣਗੀਆਂ। ਮੱਕੀ ਦੇ ਵਿੱਚ ਵੀ ਜੇ ਆਪਾਂ ਨੂੰ ਪਤਾ ਹੋਵੇ ਵੀ ਆਪਣੀ ਲਾਈਟ ਰੋਜ਼ ਆਉਣੀ ਆ, ਹਨਾ, ਆਪਾਂ ਮੱਕੀ ਦੀ ਮੋਟਰ ਜਾਂ ਮੱਕੀ ਹੋ ਗਿਆ ਜਾਂ ਝੋਨਾ ਹੋ ਗਿਆ, ਆਪਾਂ ਕੋਲੇ ਜਾ ਕੇ ਪਾਣੀ ਲਾਈਏ ਕਿ ਨਹੀਂ ਯਾਰ ਵੀਰ, ਕੋਲੇ ਜਾ ਕੇ ਨੱਕਾ ਲਾ ਦਾਂਗੇ, ਹਨਾ, ਵੀ ਉੱਥੇ ਚਲੇ ਤਾਂ ਜਾਣਾ, ਵੀ ਜਦੋਂ ਲੋੜ ਆ ਉਦੋਂ ਚਲਾਵਾਂਗੇ। ਜਦੋਂ ਲਾਈਟ ਆਉਂਦੀ ਆ ਘੱਟ, ਉਦੋਂ ਆਪਾਂ ਸਾਰੇ ਆਪੋ ਆਪਣੀਆਂ ਮੋਟਰਾਂ ਦੇ ਆਟੋਮੈਟਿਕ ਲਾ ਕੇ ਰੱਖਦੇ ਆ, ਨਹੀਂ ਯਾਰ ਵੀ 15 ਮਿੰਟ ਵੀ ਆ ਗਈ ਲਾਈਟ, ਚੱਲ ਜਵੇ ਬਸ, ਠੀਕ ਨੀ? ਉਹੀ ਗੱਲ ਆ ਕਿ ਬਹੁਤ ਵਧੀਆ ਯਾਰ ਲਾਈਟ ਦਿੱਤੀ ਆ। ਹੋਰ ਚਾਹੇ ਕੁਛ ਮਰਜ਼ੀ ਮਾੜਾ ਵਾ, ਚਾਹੇ ਕੁਛ ਆ, ਪਰ ਮੈਨੂੰ ਨਹੀਂ ਪਤਾ, ਪਰ ਸਾਡੇ ਏਰੀਏ 'ਚ ਲਾਈਟ ਯਾਰ ਪੂਰੀ ਆਉਂਦੀ ਆ। ਜਦੋਂ ਨਹੀਂ ਆਊਗੀ ਉਦੋਂ ਦੱਸਾਂਗੇ, ਪਰ ਜਦ ਦਾ ਇਹ ਬਣਿਆ ਵਾ ਉਦੋਂ ਦੀ ਲਾਈਟ ਸਿਆਲਾਂ 'ਚ ਆਲੂਆਂ ਦੇ ਵਿੱਚ ਵੀ ਬਹੁਤ ਵਧੀਆ ਰਿਹਾ। ਹੁਣ ਇਹ ਆ ਬੰਦਾ 10 ਵਜੇ ਮੋਟਰ ਤੇ ਆ ਕੇ 10 ਤੋਂ ਸ਼ਾਮ ਤੱਕ ਉਹਨਾਂ ਨੂੰ ਹੋਰ ਕੋਈ ਕੰਮ ਨਹੀਂ, ਮੋਟਰ ਹੀ ਚੱਲਣੀ ਆ, ਠੀਕ ਨਹੀਂ? ਨਹੀਂ ਅੱਗੇ ਘੰਟਾ ਲਾਈਟ ਆ ਗਈ, ਪਹਿਲਾਂ ਛੱਡਣ ਜਾਓ, ਜਦ ਨੂੰ ਲਾਈਟ ਭੱਜ ਗਈ ਫੇਰ ਚੱਕ ਲਿਓ, ਫੇਰ ਛੱਡਣ ਜਾਓ, ਫੇਰ ਆਹੀ ਕੰਮ ਚੱਲੀ ਜਾਂਦਾ ਸੀ, ਹਨਾ। ਤੇ ਜਿਹੜੀ ਮੌਜ ਆਹ ਇਹਦੇ ਸਰਕਾਰ ਦੇ ਵਿੱਚ ਹੋਈ ਹੋਈ ਆ, ਮੈਨੂੰ ਨਹੀਂ ਪਤਾ ਇਹਨੇ ਕੰਮ ਕਰੇ ਆ ਜਾਂ ਨਹੀਂ ਕਰੇ, ਉਹ ਨਹੀਂ ਮੈਨੂੰ ਪਤਾ, ਪਰ ਆਹ ਨਜ਼ਾਰੇ ਨਹੀਂ ਕਿਤੇ ਵੀ ਹੈਗੇ। ਲਾਈਟ ਵਾਲੇ ਨਜ਼ਾਰੇ ਕਿਸੇ ਨੇ ਨਹੀਂ ਦਿੱਤੇ। ਕਹਿ ਕੇ 8-8, 9-9 ਘੰਟੇ ਦੀ ਵਾਰੀ ਜੀ, ਤਾਰਾਂ ਗਰਮ ਹੋ ਗਈਆਂ, ਫਲਾਨਾ ਹੋ ਗਿਆ, ਢਿਮਕਾ ਹੋ ਗਿਆ। ਵੀ ਯਾਰ ਹੁਣ ਵੀ ਤਾਂ ਉਹੀ ਚੀਜ਼ਾਂ ਨੇ ਸਾਰੀਆਂ, ਸਾਰਾ ਉਹੀ ਆ। ਨਾਲੇ ਕਹਿੰਦੇ ਤਾਂ ਕੋਲਾ ਹੀ ਨਹੀਂ ਸੀ ਲੋਟ ਆਉਂਦਾ ਵੀ ਕੋਲਾ ਮੁੱਕ ਗਿਆ, ਫਲਾਨਾ। ਪਤਾ ਨਹੀਂ ਇਹ ਤੇ ਰੱਬ ਮਿਹਰਬਾਨ ਆ ਜਾਂ ਕਿਵੇਂ ਆ, ਵੀ ਲਾਈਟ ਨਹੀਂ, ਇਹਨੇ ਦੁੱਖ ਤੋੜੇ ਹੋਏ ਆ ਪੂਰੇ ਇਹਨੇ ਭਗਵੰਤ ਮਾਨ ਨੇ, ਵੀ ਬਿਜਲੀ ਪੂਰੀ ਵਧੀਆ ਆਉਂਦੀ ਆ, ਬੰਦਾ ਆਪਦਾ ਟਾਈਮ ਨਾਲ ਪਾਣੀ ਲਾਉਂਦਾ, ਟਾਈਮ ਨਾਲ ਆਪਦਾ ਬਿੱਲ।
ਆ ਵੀ ਅੱਜ ਸਵੇਰੇ ਹੀ ਆਪਾਂ ਕੱਲ੍ਹ ਆਲੂ ਪੱਟਿਆ ਸੀ ਇੱਥੇ, ਇਹ ਵੀ ਸਵੇਰੇ ਵਾਹੀ ਕਰਕੇ ਚੁਗਾਇਆ ਵਾ ਬੁੜੀਆਂ ਤੋਂ, ਤੇ ਚੁਗਾ ਕੇ ਵਾਹੀ ਕਰਕੇ ਤੇ ਉਸ ਤੋਂ ਬਾਅਦ ਇਹਦਾ ਵੀ ਬੰਨਾ ਬੁੰਨਾ ਸਾਰਾ ਖਾਲ ਖੂਲ ਵਾਹਤੇ ਸੀਗੇ। ਤੇ ਆਹ ਦੇਖ ਲਓ, ਸਵੇਰੇ ਹੀ ਹਜੇ ਮੈਂ ਇਹਦੇ ਖਾਤਰ ਵੱਟਾਂ ਪਾਉਣ ਆ ਗਿਆ, ਤਵੀਆਂ ਵਾਲੇ ਜਿੰਦਾ ਲੈ ਕੇ ਪਾਤੀਆਂ ਵੱਟਾਂ ਇਹਨੇ, ਕੱਚੀਆਂ ਸਾਰੀਆਂ ਖਿੱਚਤੀਆਂ ਵੱਟਾਂ ਵੁੱਟਾਂ ਜੀਆਂ। ਤੇ ਆਹ ਦੇਖ ਲਓ, ਇੱਧਰ ਰੌਣੀ ਵੀ ਭਰਤਾ, ਇਹ ਹੋ ਵੀ ਗਿਆ ਰੌਣੀ। ਕਾਸਮ ਆਪਣਾ ਲੱਗਿਆ ਹੋਇਆ ਬੁੜਾ, ਕਸਮਾ, ਕਸਮਾ ਕਹਿੰਦਾ ਹੁੰਦਾ ਮੈਨੂੰ, ਕਸਮਾ। ਤੇ ਰੌਣੀ ਹੋ ਗਈ। ਉਧਰ ਗੁਰਮੇਲ ਬਾਈ ਕਰਾਹ ਵੀ ਲਾਈ ਜਾਂਦਾ, ਬਸ ਉਹੀ ਪਟਾ ਰਹਿ ਗਿਆ ਕਰਾਹ ਲਾਉਣ ਤੋਂ ਬਾਈ ਦਾ। ਚਲੋ ਜੀ, ਆਹ ਵਾ ਮੌਜ ਲਾਈਟ ਦੀ। ਲਓ ਜੀ, ਕੰਮ ਅੱਜ ਹੋ ਗਿਆ ਦਾ ਐਂਡ ਆਲੂਆਂ ਦਾ ਆਪਣਾ। ਬਸ ਸਾਰੇ ਪਾਸੇ ਆਲੂ ਪੱਟੇ ਗਏ, ਕਿਤੇ ਨਹੀਂ ਹੁਣ ਰਹਿੰਦੇ। ਸਾਰਾ ਕੰਮ ਦਾ ਐਂਡ ਹੋ ਗਿਆ। ਅੱਜ ਚੱਲਿਆ ਇਰਸ਼ਾਦ, ਹੁਣ ਚੱਲਿਆ ਸਪਰੇਅ ਕਰਨ। ਹੁਣ ਇਹਦੀ ਡਿਊਟੀ 2-3 ਦਿਨ ਲਗਾਤਾਰ ਇਹ ਸਪਰੇਅ ਹੀ ਕਰੂਗਾ ਹੁਣ। ਟਰਾਲੀਆਂ ਲੋਡ ਕਰਕੇ ਜਾ ਰਹੀਆਂ ਗੱਟਿਆਂ 'ਚ। ਕਿੰਨੀਆਂ ਦਿਹਾੜੀਆਂ ਹੋ ਗਈਆਂ?
ਉਹ ਵੀਰੇ।
ਚੰਗੀ ਭਲੀ ਤੁਰੀ ਆਉਂਦੀ ਟਰਾਲੀ ਧਸੋ ਲਈ ਪਤੰਦਰ ਨੇ, ਫੋਰ ਵੀਲ ਲਾਇਆ ਨਹੀਂ, ਮੁੜ ਕੇ ਫੋਰ ਵੀਲ ਲਾਇਆ ਤੇ ਟਰਾਲੀ ਧਸੋ। ਹੁਣ ਵੀ ਇੱਕ ਮੂਹਰ ਨੂੰ ਗੇਅਰ ਪਾ ਲਿਆ ਇੱਕ ਨੇ, ਇੱਕ ਨੇ ਪਿੱਛੇ ਨੂੰ ਪਾਇਆ। ਇਹੋ ਜਿਹੇ ਕੰਮ ਕਰਦੇ ਹੁੰਦੇ ਆ ਬੰਦੇ। ਪਰਲਾ ਪਾਸਾ ਦਬਾਤਾ ਟਰੈਕਟਰ ਟਰਾਲੀ ਦਾ। ਤੁਹਾਨੂੰ ਪਤਾ ਏ ਜਦੋਂ ਇੱਕ ਵਾਰ ਫਸ ਜਾਣ ਨਾ, ਫੇਰ ਬਹੁਤ ਔਖੀਆਂ ਕੱਢਣੀਆਂ ਨੇ।
ਜੇ ਕਿਤੇ ਪਹਿਲਾਂ 4x4 ਲੱਗਾ, ਫਿਰ ਨਿਕਲ ਜਾਣਾ।
ਓਏ, ਉਹ ਗੇਅਰ ਹੀ ਵੱਡਾ ਲਾਈ ਫਿਰਦਾ, ਤੀਜਾ ਲਾ ਲੈਂਦਾ, ਉਹ 'ਚ ਟਰੈਕਟਰ ਦਬਿਆ ਰਹਿੰਦਾ, ਦਬ ਗਿਆ। 4x4 ਨਹੀਂ ਲਾਇਆ ਸੀ ਉਦੋਂ ਉਹਨੇ, ਤੇ ਆਪੇ ਕੰਮ ਤਾਂ ਹੁਣ ਸਾਰੇ ਕਹਿ ਦਿੰਦੇ ਆ ਨਾ, ਡਰਾਈਵਰ ਮੈਂ ਆ, ਮੈਂ ਆ, ਮੈਂ ਆ।
अंदर में तो खुरपा छै, अनल गेलै।
ਕਮਲ ਵਾਲਾ ਟਰੈਕਟਰ ਇਹਦੇ ਸਾਈਡ ਤੇ ਪਾ ਲੈਂਦੇ ਆ, ਇਹਨੂੰ ਮੂਹਰੇ ਪਾ ਲਾ, ਮੈਂ ਖਿੱਚਿਆ ਜਾਣਾ। ਆ ਗਿਆ ਝੋਟਾ। ਉਹੀ ਗੱਲ ਹੋ ਜਾਂਦੀ ਆ, ਟਰਾਲੀ ਧੁਸ ਗਿਆ, 90-10 ਮੰਗਾਓ ਜਾਂ 56-30 ਮੰਗਾਓ, ਇਹ ਗੱਲ ਹੋ ਜਾਂਦੀ ਆ। ਜਾਂ 50-75, 50-75 ਦੇ ਵਿਚਾਰੇ ਦੇ ਟਾਇਰ ਛੋਟੇ ਲਾਏ ਹੋਏ ਆ, ਉਹ ਹੁਣ ਮਸ਼ੀਨ ਪਿੱਛੇ ਹੁੰਦਾ, ਪਰ ਹੁਣ ਇਹਨੇ ਖਿੱਚ ਦੇਣਾ, ਕੋਈ ਗੱਲ।
ਕੱਢਤੀ ਝੋਟੇ ਨੇ ਇਹਨੇ ਟਰਾਲੀ ਆ ਕੇ, ਇੰਨਾ ਖਰੂ ਪਾਤਾ ਫਿਰ। ਜੇ ਇਹ ਨਾ ਆਉਂਦਾ ਨਿਕਲਣੀ ਨਹੀਂ। Hello, hello.
ਹੈਗਾ, ਆਪਾਂ ਤਾਂ ਨਿਕਲਣਾ ਨਹੀਂ ਚਾਹੀਦਾ ਪਿੱਛੇ।
ਫਿਰ ਦੁਬਾਰਾ ਕਰ ਦਿਓ। ਬਾਹਰ ਹੀ ਲੋਟ ਹੋਣਾ ਇੱਥੇ ਹੀ।
ਅੱਜ ਸ਼ੁਰੂ ਕਰੀਏ ਇੱਥੇ ਢੈਪੀ ਸਪਰੇ। ਇੱਥੇ ਪਾਣੀ ਨਹੀਂ ਸੀ ਲਾਇਆ, ਬਹੁਤ ਦਿਨਾਂ ਤੋਂ ਬੰਦ ਰੱਖਿਆ ਸੀ ਪਾਣੀ ਵੀ, ਸਪਰੇ ਕਰਕੇ ਹੀ ਪਾਣੀ ਸ਼ੁਰੂ ਕਰਨ। ਤੇ ਅੱਜ ਹੁਣ ਭਰ ਲਿਆ ਪੰਪ ਕਿ ਭਰਨਾ? ਕੀ ਹੋ ਗਿਆ ਫਿਲਟਰ 'ਚ? ਕੀ ਫਸ ਗਿਆ?
ਮਿੱਟੀ ਫਸ ਗਈ।
ਹੁਣ ਪਾਊਡਰ ਤਾਂ ਪਾਉਂਦੇ ਨਹੀਂ ਆਪਾਂ ਬਿਲਕੁਲ ਵੀ।
ਭਿੰਡੀ ਲਾ ਤਾਂ ਖਾਣਾ ਪਾਣੀ ਕਰ ਲਿਆ।
ਤਾਂ ਹੀ ਫਿਰ ਮਤਲਬ ਪਹਿਲਾਂ ਹੀ ਸਾਫ਼ ਕਰ ਲੈਣਾ ਇਹਨੂੰ। ਦਵਾਈ ਪਾ ਲਿਆ? ਕੀ ਆ? ਹੁਣ ਹਜੇ ਕਰਦੇ ਆ ਸੁੰਡੀ ਵਗੈਰਾ ਵਾਲੀ ਸਪਰੇ, ਫਿਰ ਇਸ ਤੋਂ ਬਾਅਦ ਥੋੜੇ ਦਿਨਾਂ ਬਾਅਦ ਹਜੇ ਜਦੋਂ ਕੱਖ ਕੁੱਖ ਜੇ ਪੂਰੇ ਵਧੀਆ ਹਰੇ ਹੋ ਗਏ, ਫੇਰ ਕਰਾਂਗੇ ਦੂਜੀ ਸਪਰੇ ਆਪਣੀ ਉਹਦੇ ਵਾਲੀ, ਕੱਖਾਂ ਵਾਲੀ। ਹੁਣ ਸੁੰਡੀ ਦੀ ਚੱਲਦੀ ਆ, ਸੁੰਡੀ ਦੀ ਹੁੰਦੀ ਆ। ਵਧੀਆ ਖੜੀ ਆ ਮੱਕੀ ਸਾਰੀ। ਤੇ ਲੱਗਿਆ ਹੋਇਆ ਇਰਸ਼ਾਦ ਆਪਣਾ ਸਪਰੇ ਕਰਨ। ਆਲੂਆਂ ਤੋਂ ਵਿਹਲਾ ਹੋ ਗਿਆ ਸੀ, ਹੁਣ 2 ਦਿਨ ਸਪਰੇ ਕਰਨ ਨੂੰ ਲੱਗਣਗੇ, 2 ਦਿਨਾਂ ਚਲੋ ਮੁੱਕ ਜੂ। ਇਹਦੀ ਮੌਜ ਬਹੁਤ ਆ ਯਾਰ, ਹੁਣ ਇਕੱਲੇ ਬੰਦਾ ਸਪਰੇ ਕਰ ਦਿੰਦਾ, ਹੋਰ ਕੀ ਚਾਹੀਦਾ ਦੱਸੋ, ਹਨਾ? ਕਿ ਇਕੱਲੇ ਬੰਦੇ ਵਰਗੀ ਕਿਤੇ ਰੀਸ ਆ। ਦੋ ਜਾਣੇ ਆ ਕੇ ਸਪਰੇ ਕਰ ਜਾਂਦੇ ਆ, ਪਾਣੀ ਵਾਲੇ ਪਾਣੀ ਲਾਈ ਜਾਂਦੇ ਆ ਮਗਰ, ਹਨਾ? ਤੇ ਲਾਈਟ ਵਧੀਆ ਆਉਣ ਕਰਕੇ ਪਾਣੀ ਲੱਗਦਾ ਪੂਰਾ ਵਧੀਆ, ਹਨਾ? ਮੱਕੀ ਨੂੰ ਕੋਈ ਦਿੱਕਤ ਨਹੀਂ ਆਉਂਦੀ, ਪੂਰੀ ਵਧੀਆ ਵੱਡੀ ਵੱਡੀ ਮੱਕੀ ਹੋ ਗਈ। ਇੱਥੇ ਵੀ ਲੰਗਰ ਲੱਗ ਗਿਆ ਆਪਣੇ ਖੇਤ ਦੇ ਕੋਲੇ। ਇਹ ਪੱਕਾ ਹੀ ਲੱਗਦਾ ਹੁੰਦਾ ਲੰਗਰ। ਅੱਗੇ ਆਪਣੇ ਆਹ ਖੇਤ ਚ ਲਾਉਂਦੇ ਹੁੰਦੇ ਸੀਗੇ, ਤੇ ਹੁਣ ਜਗ੍ਹਾ ਖਾਲੀ ਹੋ ਗਈ ਕਰਕੇ ਹੁਣ ਇੱਧਰ ਲਾਉਂਦੇ ਆ। ਤੇ ਸਪਰੇ ਦਾ ਚੱਲੀ, ਅੱਜ ਕਰ ਦੂਗਾ ਸਪਰੇ। ਇੱਕ ਪੰਪ ਲਾਤਾ, ਹੁਣ ਇੱਕ ਹੋਰ ਭਰਦਾ, ਜਿੰਨੇ ਕੁ ਲੱਗਣੇ ਹੋਣਗੇ ਲਾ ਦੂ, ਬਾਕੀ ਸਵੇਰੇ ਕਰੂਗਾ ਆ ਕੇ ਸਪਰੇ। ਤੇ ਇਹ ਸਪਰੇ ਕਰਕੇ ਮਗਰੀ ਪਾਣੀ ਸ਼ੁਰੂ ਕਰਾਂਗੇ, ਕਿਉਂਕਿ ਆਪਾਂ ਪਾਣੀ ਇਹਨੂੰ ਪੂਰਾ ਖੱਤੇ ਨੂੰ ਚਾੜ੍ਹਿਆ ਹੋਇਆ ਵਾ, ਬਹੁਤ ਚੜ੍ਹਿਆ ਹੋਇਆ ਪਾਣੀ ਲੱਗਣ ਤੋਂ। ਮੱਕੀ ਪੂਰੀ ਵਧੀਆ ਹੋ ਗਈ, ਚਾੜ੍ਹ ਕੇ ਪਾਣੀ ਲੱਗਣਾ ਪੂਰਾ।
ਹੈਲੋ, ਲਓ ਵੀਰੇ, ਦੇਖੋ ਮੱਕੀ ਆਪਣੀ ਦਿੰਦੀ ਆ ਨਾ, ਟਹਿਕਦੀ ਆ ਨਾ, ਪੂਰੀ ਹਰੀ ਹਰੀ ਪਈ ਆ ਨਾ, ਕੋਈ ਪਾਣੀ ਦੀ ਦਾਬ ਨਹੀਂ ਹਜੇ ਤੇ ਕੋਈ ਸਪਰੇਅ ਨਹੀਂ ਕਰੀ। ਕੱਲ੍ਹ ਨੂੰ ਕਰਨਗੇ ਰਸਾਦ ਹੋਣੀ। ਤੇ ਪਈ ਆ ਨਾ ਪੂਰੀ ਸੋਹਣੀ। ਖੱਤਾ ਦੀਂਹਦਾ ਪੂਰਾ ਕਾਲਾ ਕਾਲਾ ਜਿਹਾ, ਹਜੇ ਘਾਹ ਕੋਈ ਨਹੀਂ ਹਰਾ ਹੋਇਆ। ਦੇਖ ਲਓ, ਭਿੰਡੀ ਨੂੰ ਲੱਗਦਾ ਪਾਣੀ, ਕਿਵੇਂ ਟਹਿਕਣ ਲੱਗ ਗਈ। ਐਨ ਭਰਿਆ ਭਰਿਆ ਖੱਤਾ ਦੀਹਣ ਲੱਗ ਗਿਆ ਹੁਣ ਤਾਂ ਭਿੰਡੀ ਨੂੰ ਪਾਣੀ ਲਾਉਣ ਤੋਂ ਬਾਅਦ। ਆ ਵਿੱਚ ਮੋਥਾ ਜਿਹਾ ਹੋ ਗਿਆ, ਢਲੀ ਜਿਹੀ ਹੋਈ ਆ, ਕੋਈ ਨਹੀਂ, ਪਰ ਕੋਈ ਗੱਲ ਨਹੀਂ। ਹੁਣ ਪਾਣੀ ਲੱਗ ਗਿਆ, ਲੇਬਰ ਹੋ ਗਈ ਆਪਣੀ ਵਿਹਲੀ। ਅੱਜ ਆਪਣਾ ਆਲੂਆਂ ਦਾ ਕੰਮ ਨਿਬੜ ਗਿਆ ਤੇ ਕੱਲ੍ਹ ਤੋਂ ਆਪਾਂ ਉਹ ਲੱਗਾਂਗੇ। ਕੱਲ੍ਹ ਨੂੰ ਬਸ ਇੱਕ ਮਾੜਾ ਖੱਤੇ ਚੁਗਾਉਣੇ ਆ, ਚੁਗਾ ਕੇ ਉਸ ਤੋਂ ਬਾਅਦ ਲੇਬਰ ਵਿਹਲੀ ਹੋਣ ਤੋਂ ਬਾਅਦ ਜਿੱਦਣ ਆਹ ਬੱਤ ਆ ਗਿਆ, ਨਾਲ ਹੀ ਬੁੜੀਆਂ ਬਿਠਾ ਦੇਣੀਆਂ, ਜਿਹੜੀਆਂ ਬੁੜੀਆਂ ਨੇ ਤੋੜਨੀ ਆ ਭਿੰਡੀ, ਉਹੀ ਆਪੇ ਗੁੱਡਣਗੀਆਂ ਇਹਨੂੰ। ਲਓ ਜੀ, ਟਰਾਲੀ ਹੋ ਗਈ ਆਪਣੀ ਤਿਆਰ, ਰੈਡੀ, ਪਰਾਲੀ ਪਾ ਲਈ, ਤਰਪਾਲਾਂ ਡਬਲ ਟ੍ਰਿਪਲ ਕਰਤੀਆਂ। ਤੇ ਆ ਜਾ ਕੁੱਤੇ ਬੰਦੇ, ਆ ਜਾ।
ਉਹ ਲੈ ਲਾ ਟੋਟਾ ਹੋਰ।
ਨਹੀਂ, ਦਾਰੂ ਡੱਫ ਗਏ ਆ ਤੇ ਫਿਰ ਹੁਣ ਅੰਦਰ ਕੀ ਧੱਕੇ ਖਾਣ ਉਹਨਾਂ ਨੂੰ।